ਜੇ ਮੇਰਾ ਭਰਾ ਕੋਈ ਜਾਣੀ ਇੰਨਾ ਕੁ ਕਰ ਸਕਦਾ ਹਿੰਮਤ, ਹਾਂ ਬਾਹਲਾ ਵਧੀਆ ਹੋ ਜੂ ਵੀਰੇ।
ਨਹੀਂ, ਆਪਾਂ ਹੀ ਕਰਦੇ ਆ, ਆਪਾਂ ਹੀ ਮਾਰਾਂਗੇ ਹਿੰਮਤ। ਆਪ ਉਹ ਦੇਖਿਆ ਜਿਵੇਂ ਲੋਕ ਆਉਂਦੇ ਆ, ਆਪ ਹੀ ਲੈ ਜਾਂਦੇ ਨੇ, ਕਹਿੰਦੇ ਦਵਾਈਆਂ ਵੀ ਆ ਕੇ ਲੈ ਜਾਂਦੇ ਨੇ ਤੇ ਰਾਸ਼ਨ ਵੀ।
ਹਾਂ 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 ਹਾਂ, ਰਾਸ਼ਨ।
ਨਹੀਂ, ਛੇ ਪਿੰਡ ਨੇ ਕਿੰਨੇ ਤੀਰ, ਕਿਹੜੇ ਕਿਹੜੇ ਪਿੰਡ?
ਇੱਕ ਧੀਰਾ ਘਰ ਆ, ਨਿਹਾਲ ਲਵੇਰਾ, ਹਾਂ ਦਾ ਪਤਾ ਐ ਕਰਕੇ ਕਾਫੀ ਵਿੱਚ।
ਤੀਰਾ ਘਰ, ਹਾਂ, ਨਹੀਂ ਉਹਦੇ ਨਾਲ ਮੈਡੀਕਲ ਸਰਵਿਸ ਇੱਥੋਂ ਲੈਂਦੇ ਆ।
ਹਾਂ ਹਾਂਜੀ ਹਾਂ। ਤੇ ਬਾਕੀ ਰਹੀ ਗੱਲ ਮੇਨ ਇੱਥੇ ਜਿਹੜੀ ਮੇਨ ਪ੍ਰੋਬਲਮ ਸੀਗੀ, ਜਿੱਥੇ ਤੱਕ ਮੈਨੂੰ ਪਤਾ ਲੱਗਿਆ ਸੀ, ਉਹ ਜ਼ਿਆਦਾ ਪ੍ਰੋਬਲਮ ਆ ਰਹੀ ਸੀ ਜਿਵੇਂ ਜੇ ਤਾਂ ਲੋਕ ਘਰ ਛੱਡ ਕੇ ਬਾਹਰ ਆਉਂਦੇ ਆ, ਪਿੱਛੇ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋਣ ਦਾ ਖਤਰਾ।
ਹੂੰ, ਅੱਛਾ ਇੱਥੇ ਹੈ।
ਹਾਂ, ਉਹ ਘਰ ਨਹੀਂ ਛੱਡਦੇ ਪਏ, ਉਹ ਕਹਿੰਦੇ ਕਿ ਇਹ ਸਾਡੇ ਨਾਲ ਹੀ ਜਾਣ। ਦੇਖੋ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਪਾਣੀ ਖੜਾ। ਜਿੱਦਣ ਮੈਂ ਪਹਿਲੇ ਦਿਨ ਇੱਕੀ ਤਰੀਕ ਨੂੰ ਆ ਕੇ ਗਿਆ ਨਾ, ਉਦਣ ਪਾਣੀ ਪੈਰਾਂ 'ਚ ਵੱਜ ਵੱਜ ਕੇ ਲੰਘ ਰਿਹਾ ਸੀ, ਇੰਨਾ ਕੁ ਪਾਣੀ ਸੀ।
ਹੂੰ ਹੂੰ
ਹੁਣ ਪੰਜ ਤੋਂ ਅੱਠ ਫੁੱਟ ਪਾਣੀ ਹੋ ਚੁੱਕਿਆ। ਇੱਥੋਂ ਤੁਸੀਂ ਆਹ ਜਿਹੜਾ ਪਾਣੀ ਆ, ਇਹ ਪਾਣੀ ਇਸ ਟਾਈਮ ਹੈਗਾ ਚਾਰ ਤੋਂ ਪੰਜ ਫੁੱਟ।
ਹੂੰ
ਜਿਵੇਂ ਅੱਗੇ ਵਧੀ ਜਾਂਦੇ ਆ, ਕਿਸੇ ਪਾਸਿਓਂ ਜੇ ਜ਼ਮੀਨ ਉੱਚੀ ਆ ਫਿਰ ਤਾਂ ਕਵਰ ਕਰ ਜਾਂਦਾ ਉਹ, ਜੇ ਜ਼ਮੀਨ ਯਾਨੀ ਨੀਵੀਂ ਆ ਫਿਰ ਦਸ ਦਸ ਫੁੱਟ ਤੱਕ ਪਾਣੀ ਅੱਗੇ ਖੜਾ।
ਹੂੰ
ਇੱਥੋਂ ਚਾਰ ਤੋਂ ਸਾਢੇ ਚਾਰ ਕਿਲੋਮੀਟਰ ਤੇ ਦਰਿਆ ਵਾ।
ਹੂੰ
ਆ ਵੀ ਆਪਾਂ ਬੰਨ ਤੇ ਖੜੇ ਆ, ਹਨਾ, ਸਾਢੇ ਚਾਰ ਕਿਲੋਮੀਟਰ ਆ ਨਾ।
ਇੰਨਾ ਹੀ ਸਾਢੇ ਚਾਰ।
ਠੀਕ। ਇਹਦੇ ਵਿੱਚ ਕਿੰਨੇ ਪਿੰਡ ਪੂਰੇ ਕਵਰ ਹੁੰਦੇ ਆ?
ਇਹਦੇ ਚ ਆ ਜਾਂਦਾ ਧੀਰਾ ਕਰ, ਟੱਬੀ ਕਲਾਂ, ਲੜੇਰਾ, ਅੱਗੇ ਮੁੱਠਿਆਂ ਵਾਲਾ, ਇਹਦੇ ਬੰਡਾਲਾ।
ਨਿਹਾਲ ਲਵੇਰਾ, ਹਾਂ ਹਾਂ, ਹੈਗੇ ਆ ਪੰਜ ਤੋਂ ਸੱਤ ਪਿੰਡ।
ਹਾਂ ਵੀ ਇੱਧਰ ਇੱਧਰ ਅੱਗੇ ਕਾਫੀ ਜ਼ਿਆਦਾ।
ਹੂੰ
ਅੱਛਾ, ਕਾਫੀ ਜ਼ਿਆਦਾ ਨਹੀਂ। ਤੇ ਜਿਵੇਂ ਬਾਈ ਫਿਰ ਜਿਵੇਂ ਜਾਂਦੇ ਨੇ ਵਿੱਚ, ਤੇ ਉਹ ਡੇਲੀ ਫਿਰ ਸਮਾਨ ਲੈਣ ਆਉਂਦੇ ਆ ਤੇ ਤੁਰ ਕੇ ਜਾਂਦੇ ਆ ਬੱਟੋ ਬੱਟੀ।
ਹਾਂਜੀ ਹਾਂਜੀ ਹਾਂਜੀ, ਤੁਰ ਕੇ ਜਾਂਦੇ। ਨਹੀਂ, ਸੜਕ ਨਹੀਂ, ਸੜਕ
ਠੀਕ ਹੈ। ਉਧਰ ਨੂੰ ਪਰੇ ਨੂੰ ਪਾਣੀ ਘਟਿਆ, ਜਿਹੜੇ ਉਹ ਤੁਰੇ ਜਾਂਦੇ ਨੇ।
ਨਹੀਂ ਜੀ, ਇੱਧਰ ਇੱਧਰ ਪਾਣੀ ਪੂਰਾ ਆ ਇਹਨਾਂ।
ਅੱਛਾ ਜੀ, ਉਹ ਤੁਸੀਂ ਦੇ ਉਹ ਤੁਸੀਂ ਦੇਖ ਸਕਦੇ ਹੋ ਵਿੱਚ
ਨਹੀਂ, ਉਹਨੇ ਉਹਨੇ ਪੈਰੀਂ ਪੈਰੀਂ ਨਿਕਾਲਾ ਹੈ ਕਾਲਾ।
ਨਹੀਂ ਸਹੀ ਆ।
ਤੁਰੇ ਜਾਂਦੇ ਲੋਕ ਜਿਹੜੇ। ਤੇ ਬਾਕੀ ਬਾਈ ਐਂ ਆ, ਜਿਹੜੀ ਮੇਨ ਇੱਥੇ ਗੱਲ ਹੈਗੀ ਮੈਡੀਕਲ ਸਹੂਲਤ ਦੀ, ਹਨਾ, ਜਿਹੜੀ ਮੇਨ ਸਭ ਤੋਂ ਮੇਨ ਲੱਗੀ ਆ, ਕਿਉਂਕਿ ਦੇਖੋ ਰਾਸ਼ਨ Punjab ਪੰਜਾਬੀਅਤ ਖੜ ਚੁੱਕੀ ਆ ਨਾਲ, ਹਨਾ।
ਹੂੰ
ਚਲੋ ਸਰਕਾਰਾਂ ਨੇ ਆਪਦਾ ਕੰਮ ਕਰਨਾ, ਉਹ ਆਪਦੇ ਕਾਰਜਾਂ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੋਏ ਹੋਏ ਆ, ਹਨਾ।
ਆਹ ਮੈਡੀਕਲ ਦਾ ਚਲੋ ਸੀਗਾ, ਕੁੱਲ ਮਿਲਾ ਕੇ ਆਪਣਾ ਚਲੋ ਪ੍ਰਮਾਤਮਾ ਵੱਲੋਂ ਸਬੱਬ ਬਣ ਗਿਆ ਵੀ ਆਪਾਂ ਜੁੜ ਗਏ ਤੇ ਆਪਾਂ ਜੁੜੇ ਰਹਾਂਗੇ ਯਾਰ, ਵਧੀਆ ਗੱਲ ਆ।
ਹਾਂ ਹਾਂਜੀ ਹਾਂ ਹਾਂਜੀ, ਜੁੜ ਗਏ।
ਕਿਉਂਕਿ ਗੱਲ ਹੈ ਵੀ ਆਪਾਂ ਜਿਹੜੇ ਦੂਜੇ ਪਾਸੇ ਉਹਨਾਂ ਨੇ ਆਪਾਂ ਨੂੰ ਦੱਸਿਆ ਜਿਵੇਂ ਵੀ ਹੈਗਾ ਉੱਥੇ ਆਲਰੇਡੀ ਚੱਲ ਰਹੀਆਂ ਵੋਟਾਂ ਵੀ ਚੱਲ ਰਹੀਆਂ, ਇਹ ਜਗ੍ਹਾ ਰਹਿ ਗਈ ਸੀ ਜਿਹੜੇ ਆ ਪੰਜ ਚਾਰ ਪੰਜ ਪਿੰਡ ਸੀਗੇ, ਇਹ ਲੁਕਮਾ ਰਹਿ ਗਿਆ ਸੀ।
ਹਾਂ, ਉੱਥੇ ਚੱਲਦੀਆਂ ਪਈਆਂ। ਹਾਂ, ਇਹ ਪਿੰਡ ਵੀ ਵੀਰੇ ਡੇਰਿਆਂ 'ਚ ਘਰ ਨੇ, ਜਿਵੇਂ ਆ ਆਲੇ ਦਾਲੇ ਖੇਤ ਨੇ, ਇੱਕ ਘਰ ਤੋਂ ਦੂਜਾ ਘਰ ਘੱਟੋ ਘੱਟ ਦਸ ਕਿੱਲਿਆਂ ਤੇ ਆ।
ਹੂੰ ਮੁਸ਼ਕਿਲ ਹੈ।
ਇੱਕ ਪਰਿਵਾਰ ਦੇ ਵਿੱਚ ਦਸ ਤੋਂ ਬਾਰਾਂ ਜਣੇ ਆ।
ਜਿਵੇਂ ਆਪਾਂ ਕਹਿ ਦਿੰਦੇ ਹਾਂ ਫਾਰਮ ਹਾਊਸ ਵਾਂਗੂ ਆਲੇ ਦੁਆਲੇ ਖੇਤ ਨੇ।
ਹਾਂ, ਫਾਰਮ ਹਾਊਸ ਵਾਂਗੂ। ਤੇ ਜਿਹੜੇ ਹੁਣ ਉਹਨਾਂ ਤੱਕ ਜਿਹੜੇ ਤਾਂ ਹੁੰਦੇ ਆ ਰੋਡ ਦੇ ਉੱਤੇ ਪਿੰਡ, ਅਸੀਂ ਦੇਖਿਆ ਪਹਿਲਾਂ, ਜਿਹੜੇ ਤਾਂ ਰੋਡ ਦੇ ਉੱਤੇ ਰਹਿ ਗਏ ਪਿੰਡ, ਉਹ ਤਾਂ ਲੈ ਲੈ ਕੇ ਰਾਸ਼ਨ ਘਰੇ ਭਰੀ ਜਾਂਦੇ ਨੇ, ਪਰ ਜਿਹੜੇ ਅਸਲ ਮੇ ਘਰਾਂ ਤੱਕ ਜਾਣਾ ਚਾਹੀਦਾ ਸੀ ਰਾਸ਼ਨ, ਉਹਨਾਂ ਤੱਕ ਨਹੀਂ ਜਾ ਰਿਹਾ।
ਹੂੰ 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 ਉਹ ਨਹੀਂ ਗਿਆ।
ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਸੀ। ਫਿਰ
ਹੁਣ ਤਾਂ ਆਪ ਉਹ ਦੇਖਿਆ ਜਿਵੇਂ ਲੋਕ ਆਉਂਦੇ ਆ, ਆਪ ਹੀ ਲੈ ਜਾਂਦੇ ਨੇ, ਕਹਿੰਦੇ ਦਵਾਈਆਂ ਵੀ ਆ ਕੇ ਲੈ ਜਾਂਦੇ ਨੇ ਤੇ ਅ, ਰਾਸ਼ਨ ਵੀ।
ਹਾਂ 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 ਰਾਸ਼ਨ ਵੀ।
ਤੇ
ਤੇ ਬਾਕੀ ਚਲੋ ਕਿਸ਼ਤੀਆਂ ਦੀ ਇੱਥੇ ਲੋੜ ਹੀ ਆ, ਜੇ ਮੇਰਾ ਭਰਾ ਕੋਈ ਜਾਣੀ ਇੰਨਾ ਕੁ ਕਰ ਸਕਦਾ ਹਿੰਮਤ, ਹਾਂ ਬਾਹਲਾ ਵਧੀਆ ਹੋ ਜੂ ਵੀਰੇ, ਕਿਉਂਕਿ ਹਾਲਾਤ ਆਪਾਂ ਤੁਹਾਨੂੰ ਮੌਕੇ ਤੇ ਦਿਖਾ ਤੇ ਕੀ ਆ ਹਾਲਾਤ ਨੇ।
ਹੈਗੀ ਆ। ਨਹੀਂ, ਆਪਾਂ ਹੀ ਕਰਦੇ ਆ, ਆਪਾਂ ਹੀ ਮਾਰਾਂਗੇ ਹਿੰਮਤ। ਹਾਂ,
ਤੇ ਹੁਣ ਜਿਵੇਂ ਸੂਰਜ ਛਿਪਦਾ ਜਾਂਦਾ, ਚੱਲ ਹੁਣ ਤਾਂ ਟਾਈਮ ਲੰਘ ਜੂ ਦੋ ਘੰਟੇ ਤਿੰਨ, ਉਦੋਂ ਬਾਅਦ ਚ ਜਮੇ ਹੀ ਹਨੇਰਾ ਪੈ ਜਾਣਾ, ਪੈ ਬਹੁਤ ਮਾੜੇ ਹਾਲਾਤ।
ਹੈ ਨਹੀਂ ਬਹੁਤ ਪਾਣੀ ਦਾ ਜਿਹੜਾ ਪੱਧਰ ਆ, ਉਹ ਵੀ ਕਹਿੰਦੇ ਨਹੀਂ ਹਨਾ।
ਘਟਿਆ ਨਹੀਂ, ਵਿੱਚ ਕਹਿੰਦੇ ਪਰਸੋਂ ਘਟ ਗਿਆ ਥੋੜਾ ਜਿਹਾ, ਘਟ ਗਿਆ ਜੀ, ਫੇਰ ਵੱਧ ਗਿਆ।
ਹੂੰ ਹੂੰ।